ਪਰ ਉਹੀ ਗੱਲ ਹੈ ਨਾ, ਫਿਰ ਬਿਨਾਂ ਬੁਲਾਏ ਤਾਂ ਜਾਇਆ ਨਹੀਂ ਜਾਂਦਾ ਹਨਾ। ਚੱਲ ਮੇਰੇ ਵੱਲੋਂ ਸੱਦਾ ਤੁਹਾਨੂੰ, ਆ ਜਾਓ ਫਿਰ ਸਾਰੇ, ਅੱਜ ਰੌਣਕਾਂ ਲਾਉਂਦੇ ਆ ਮਿਲ ਕੇ। ਬਾਕੀ ਇਸ ਟਾਈਮ ਮੈਂ ਸੜਕ ਤੇ ਜਾ ਰਹੀ ਹਾਂ, ਆਈ ਮੀਨ ਹਾਈਵੇ ਤੇ ਜਾ ਰਹੀ ਹਾਂ। ਤੇ ਆਪਾਂ ਕਿੱਥੇ ਇਸ ਟਾਈਮ? ਹਲੇ ਤਾਂ ਅਸੀਂ ਪਟਿਆਲੇ ਤੋਂ ਨਿਕਲੇ ਹੀ ਆ, ਥੋੜਾ ਹੀ ਦੂਰ ਹੈ। ਤੇ ਫਿਰ ਉੱਥੇ ਜਾ ਕੇ ਆਪਾਂ ਲਾਵਾਂਗੇ ਰੌਣਕਾਂ। ਲੈ ਵੀ ਤੁਹਾਨੂੰ ਇੱਕ ਗੱਲ ਸੁਣਾਉਣ ਲੱਗੀ ਆ, ਐਂਡ ਤੱਕ ਸੁਣਿਓ, ਬਹੁਤ ਵਧੀਆ ਗੱਲ ਆ, ਸਮਝਣ ਵਾਲੀ ਆ। ਇੱਕ ਰਾਜਾ ਨਾ ਜੰਗ ਜਿੱਤ ਕੇ ਵਾਪਸ ਜਾ ਰਿਹਾ ਸੀ। ਹੁਣ ਜਾਂਦੇ ਜਾਂਦੇ ਰਸਤੇ 'ਚ ਇੱਕ ਫਕੀਰ ਦੀ ਕੁਟੀਆ ਆਈ। ਰਾਜੇ ਨੇ ਕਿਹਾ ਵੀ ਚੱਲ ਜਾਂਦੇ ਜਾਂਦੇ ਫਕੀਰ ਨੂੰ ਮਿਲ ਚੱਲਦੇ ਆਂ, ਵੀ ਨਾਲੇ ਪੁੱਛ ਲੈਂਦੇ ਆ ਕਿਸੇ ਚੀਜ਼ ਦੀ ਕੋਈ ਜ਼ਰੂਰਤ ਤਾਂ ਨਹੀਂ ਹੈਗੀ, ਵੀ ਜੇ ਜ਼ਰੂਰਤ ਹੋਈ ਤਾਂ ਦੇ ਦਾਂਗੇ। ਲੈ ਵੀ ਹੁਣ ਰਾਜਾ ਫਕੀਰ ਦੀ ਕੁਟੀਆ 'ਚ ਚਲਾ ਗਿਆ। ਫਕੀਰ ਕੁਟੀਆ ਦੇ ਓਹਲੇ ਧੁੱਪ ਸੇਕ ਰਿਹਾ ਸੀ, ਨਾਲੇ ਪਿਆ ਸੀ। ਰਾਜੇ ਨੇ ਜਾ ਕੇ ਹੁਣ ਉਹਨੂੰ ਕਿਹਾ ਵੀ ਫਕੀਰ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਈ ਤੇ ਫਿਰ ਕਹਿੰਦੇ ਫਕੀਰ ਜੀ ਵੀ ਕੋਈ ਕਿਸੇ ਚੀਜ਼ ਦੀ ਲੋੜ ਹੈਗੀ ਆ? ਫਕੀਰ ਕਹਿੰਦਾ ਪਹਿਲਾਂ ਤਾਂ ਪਾਸੇ ਹੋ ਕੇ ਖੜ। ਰਾਜਾ ਕਹਿੰਦਾ ਕੀ ਹੋ ਗਿਆ ਜੀ? ਕਹਿੰਦੇ ਤੂੰ ਮੈਨੂੰ ਕੀ ਦੇਏਗਾ? ਜਿਹੜੀ ਮੈਨੂੰ ਮਾੜੀ ਮੋਟੀ ਧੁੱਪ ਆ ਰਹੀ ਸੀ ਤੂੰ ਉਹ ਵੀ ਆ ਕੇ ਰੋਕ ਲਈ, ਮਾੜਾ ਜਿਹਾ ਸਾਈਡ ਨੂੰ ਹੋ ਕੇ ਖੜ। ਕਿਉਂਕਿ ਜਿੱਥੇ ਰਾਜਾ ਖੜਿਆ ਸੀ ਉੱਥੇ ਨੂੰ ਫਕੀਰ ਨੂੰ ਧੁੱਪ ਆ ਰਹੀ ਸੀ। ਰਾਜੇ ਨੇ ਚਲੋ ਫੇਰ ਕਿਹਾ, ਕਹਿੰਦਾ ਫਕੀਰ ਜੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਦੱਸ ਦਿਓ। ਫਕੀਰ ਕਹਿੰਦਾ ਪਹਿਲਾਂ ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਕੋਈ ਸਵਾਲ ਪੁੱਛਣਾ। ਰਾਜਾ ਕਹਿੰਦਾ ਹਾਂਜੀ ਪੁੱਛੋ ਜੀ। ਕਹਿੰਦੇ ਤੂੰ ਮੈਨੂੰ ਐਂ ਦੱਸ, ਤੂੰ ਜੰਗ ਕਿਉਂ ਜਿੱਤਦਾ ਫਿਰਦਾ, ਵੀ ਤੂੰ ਕਿਉਂ ਏਦਾਂ ਜਿੱਤ ਰਿਹਾ ਇਹ ਯੁੱਧ ਕਿਉਂ ਕਰਦਾ? ਰਾਜਾ ਕਹਿੰਦਾ ਜੀ ਦੇਖੋ, ਜੇ ਮੈਂ ਯੁੱਧ ਜਿੱਤ ਕੇ ਆਪਣਾ ਰਾਜ ਸਥਾਪਿਤ ਕਰਨਾ ਚਾਹਨਾ, ਵੀ ਹੋਰ ਮੇਰਾ ਜਿਹੜਾ ਰਾਜ ਭਾਗ ਹੈ ਵਧੇ, ਵੀ ਮੇਰਾ ਜ਼ਿਆਦਾ ਤੋਂ ਜ਼ਿਆਦਾ ਏਰੀਏ 'ਚ ਕਬਜ਼ਾ ਹੋਵੇ। ਕਹੇ ਅੱਛਾ। ਕਹਿੰਦੇ ਹੁਣ ਤੂੰ ਕਿੰਨਾ ਕੁ ਜਿੱਤਣਾ ਚਾਹੁੰਦਾ ਹੈ? ਕਹਿੰਦੇ ਜੀ ਮੈਂ ਸਾਰੀ ਦੁਨੀਆ ਜਿੱਤਣਾ ਚਾਹੁੰਦਾ, ਵੀ ਇੱਥੇ ਤੋਂ ਬਾਅਦ ਫਿਰ ਮੈਂ ਹੋਰ ਅੱਗੇ ਜਿੱਤਾਂਗਾ, ਹੋਰ ਅੱਗੇ ਯੁੱਧ ਕਰਾਂਗਾ, ਉਹ ਵੀ ਜਿੱਤਾਂਗਾ। ਫਕੀਰ ਕਹਿੰਦਾ ਅੱਛਾ, ਤੂੰ ਸਾਰੀ ਦੁਨੀਆ ਜਿੱਤਣਾ ਚਾਹੁੰਦਾ ਹੈ। ਕਹਿੰਦੇ ਤੂੰ ਮੈਨੂੰ ਐਂ ਦੱਸ, ਮੰਨ ਲੈ ਤੂੰ ਸਾਰੀ ਦੁਨੀਆ ਜਿੱਤ ਲਈ, ਫੇਰ ਤੂੰ ਕੀ ਕਰੇਂਗਾ? ਰਾਜਾ ਕਹਿੰਦਾ ਜੀ ਜਦੋਂ ਮੈਂ ਸਾਰੀ ਦੁਨੀਆ ਜਿੱਤ ਲਈ ਫਿਰ ਮੈਂ ਆਰਾਮ ਨਾਲ ਸੋਵਾਂਗਾ ਬੇਫਿਕਰ ਹੋ ਕੇ। ਫਕੀਰ ਕਹਿੰਦਾ ਬਸ ਇੱਕ ਆਰਾਮ ਨਾਲ ਸੌਣ ਪਿੱਛੇ ਤੁਸੀਂ ਇੰਨਾ ਕੁਝ ਕਰ ਰਹੇ ਹੋ, ਇੰਨੀ ਮਿਹਨਤ, ਵੀ ਜਿਹੜਾ ਤੁਸੀਂ ਆਰਾਮ ਨਾਲ ਇੰਨੀ ਦੇਰ ਬਾਅਦ ਜਾ ਕੇ ਸੋਣਾ, ਉਹ ਤਾਂ ਮੈਂ ਹੁਣੀ ਸੋ ਰਿਹਾ ਸੀ, ਤੁਸੀਂ ਤਾਂ ਮੇਰੀ ਉਹ ਚੀਜ਼ ਵੀ ਖਰਾਬ ਕਰਤੀ, ਆ ਕੇ ਤੁਸੀਂ ਮੈਨੂੰ ਵੀ ਨਹੀਂ ਆਰਾਮ ਨਾਲ ਸੌਣ ਦਿੱਤਾ। ਹੁਣ ਫਕੀਰ ਕਹਿੰਦਾ ਕਿ ਰਾਜਨ ਸਾਹਿਬ, ਤੁਸੀਂ ਤਾਂ ਆ ਕੇ ਮੇਰੀਆਂ ਦੋਨੋਂ ਚੀਜ਼ਾਂ ਖੋਹ ਲਈਆਂ, ਪਹਿਲਾਂ ਤੁਸੀਂ ਮੇਰੀ ਧੁੱਪ ਖੋਹ ਲਈ, ਫੇਰ ਤੁਸੀਂ ਮੇਰੀ ਨੀਂਦ ਖੋਹ ਲਈ। ਵੀ ਤੁਸੀਂ ਜਾਓ, ਜਿਹੜੀਆਂ ਮੈਨੂੰ ਕੁਦਰਤ ਚੀਜ਼ਾਂ ਦੇ ਰਹੀ ਹੈ ਤੁਸੀਂ ਤਾਂ ਮੇਰੇ ਤੋਂ ਉਹ ਵੀ ਖੋਈ ਜਾ ਰਹੇ ਹੋ, ਤੁਸੀਂ ਮੈਨੂੰ ਕੀ ਦੇਣ ਜੋਗੇ ਹੋ, ਤੁਸੀਂ ਇੱਥੋਂ ਵਗ ਜਾਓ। ਰਾਜਾ ਬੜਾ ਸ਼ਰਮਿੰਦਾ ਹੁੰਦਾ ਤੇ ਉੱਥੋਂ ਚਲਾ ਜਾਂਦਾ। ਮੈਨੂੰ ਪਤਾ ਤੁਹਾਨੂੰ ਇਹ ਗੱਲ ਵਧੀਆ ਲੱਗੀ ਹੋਊਗੀ, ਹੈ ਵੀ ਗੱਲ ਘੈਂਟ ਹੈ, ਇਹਨੂੰ ਸ਼ੇਅਰ ਕਰਿਓ ਹਨਾ। ਤੇ ਹੁਣ ਮੈਂ ਚੱਲੀ ਆ, ਘੰਟੇ ਤੱਕ ਮੇਰਾ ਸ਼ੋਅ ਸਟਾਰਟ ਹੈ, ਰਸਤੇ 'ਚ ਹੈਗੀ ਆ। ਤੇ ਇੱਕ ਹੋਰ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ ਮੈਂ। ਖੈਰ ਸਾਰਿਆਂ ਨੂੰ ਪਤਾ ਹੀ ਹੈ, ਸਾਰੇ ਸਿਆਣੇ ਨੇ, ਅੱਜ ਕੱਲ੍ਹ ਚੱਲ ਰਿਹਾ ਕਣਕਾਂ ਦਾ ਸੀਜ਼ਨ। ਸੋ ਕਣਕਾਂ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਹੈ ਥਾਂ ਥਾਂ ਤੇ ਬਹੁਤ ਨਿਊਜ਼ਾਂ ਆ ਰਹੀਆਂ ਨੇ, ਅੱਗ ਲੱਗ ਗਈ, ਕਿਸੇ ਦੇ ਕਿੰਨੇ ਕਿੱਲੇ ਸੜ ਗਏ, ਕਿਸੇ ਦੇ ਕਿੰਨੇ ਕਿੱਲੇ ਸੜ ਗਏ। ਸੋ ਇਹਦੇ ਲਈ ਤੁਸੀਂ ਬਿਲਕੁਲ ਅਲਰਟ ਰਹੋ, ਸਾਰਿਆਂ ਨੂੰ ਮੇਰੀ ਬੇਨਤੀ ਆ। ਤੇ ਜੇ ਕੋਈ ਤੁਹਾਨੂੰ ਉੱਥੇ ਆਪਣੀ ਕਣਕ ਦੇ ਨੇੜੇ ਬੀੜੀ ਸਿਗਰਟ ਪੀਂਦਾ ਫਸ ਜਾਂਦਾ ਤਾਂ ਉਹਨੂੰ ਚੰਗੀ ਤਰ੍ਹਾਂ ਸਮਝਾ ਦਿਆ ਕਰੋ ਵੀ ਇਹ ਕੰਮ ਨਾ ਕਰੇ, ਹਨਾ। ਤੇ ਸਾਰਿਆਂ ਨੂੰ ਬੇਨਤੀ ਆ, ਜਿਹੜੇ ਕੋਈ ਮਤਲਬ ਆਹ ਕਰਦੇ ਵੀ ਨੇ ਨਸ਼ਾ ਪੱਤਾ ਜਾਂ ਮਤਲਬ ਜਿਹੜੇ ਸਿਗਰਟਾਂ ਪੀਂਦੇ ਨੇ, ਉਹ ਕਣਕਾਂ ਦੇ ਨੇੜੇ ਖੜ ਕੇ ਜਮਾ ਨਾ ਪੀਣ, ਧਿਆਨ ਰੱਖਣ, ਕਿਉਂਕਿ ਕਿਸਾਨਾਂ ਨੇ ਬੜੀ ਮਿਹਨਤ ਕਰਕੇ ਆ ਜਿਹੜੀਆਂ ਕਣਕਾਂ ਪਾਲੀਆਂ ਹੋਈਆਂ ਨੇ। ਬਾਕੀ ਕਈ ਵਾਰੀ ਜਦੋਂ ਸਪਾਰਕਿੰਗ ਹੋ ਜਾਂਦੀ ਹੈ, ਉਹਦੇ ਕਰਕੇ ਵੀ ਅੱਗ ਲੱਗ ਜਾਂਦੀ ਆ। ਸੋ ਕਿਸਾਨਾਂ ਨੂੰ ਵੀ ਬੇਨਤੀ ਆ ਸਾਰਿਆਂ ਨੂੰ, ਵੈਸੇ ਭਰਾ ਸਿਆਣੇ ਸਿਆਣੇ ਹੀ ਨੇ ਆਪਣੇ, ਵੀ ਪਾਣੀ ਦਾ ਵੱਧ ਤੋਂ ਵੱਧ ਤੁਸੀਂ ਪ੍ਰਬੰਧ ਰੱਖੋ ਕਿ ਤੁਸੀਂ ਜਦੋਂ ਮਤਲਬ ਥੋੜੀ ਮੋਟੀ ਅੱਗ ਲੱਗਦੀ ਹੈ ਉਹਨੂੰ ਆਪ ਹੀ ਕੰਟਰੋਲ ਕਰ ਸਕੋ। ਇੰਨਾ ਕਿ ਤੁਹਾਡੇ ਕੋਲ ਬੰਦੋਬਸਤ ਹੋਵੇ, ਆਪਦੇ ਚੁਬੱਚੇ ਭਰ ਕੇ, ਖਾਲਾਂ ਭਰ ਕੇ ਰੱਖੋ, ਹਨਾ। ਹੋਰ ਵੀ ਜਿਹੜਾ ਤੁਸੀਂ ਇੰਤਜ਼ਾਮ ਕਰ ਸਕਦੇ ਹੋ ਕਰਕੇ ਰੱਖੋ, ਕਿਉਂਕਿ ਆਪਾਂ ਕਿਸੇ ਤੇ ਡਿਪੈਂਡ ਨਾ ਕਰੀਏ। ਐਨੇ ਨੂੰ ਜਦੋਂ ਆਪਾਂ ਚਲੋ ਕਹਿ ਦਿੰਦੇ ਆ ਵੀ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿਓ, ਆਉਂਦੇ ਨੇ ਜਦੋਂ, ਐਨੇ ਨੂੰ ਆਪਣਾ ਕਾਫੀ ਨੁਕਸਾਨ ਵੀ ਹੋ ਜਾਂਦਾ। ਸੋ ਇਸ ਕਰਕੇ ਜਿੰਨਾ ਕੁ ਹੋ ਸਕਦਾ ਸਾਨੂੰ ਆਪ ਵੀ ਕੰਟਰੋਲ ਕਰਨ ਲਈ ਨਾ ਕਦਮ ਚੁੱਕਣੇ ਚਾਹੀਦੇ ਨੇ। 10-10 20-20 ਕਿਸਾਨ ਇਕੱਠੇ ਹੋ ਕੇ ਕੋਈ ਨਾ ਕੋਈ ਇਹੋ ਜਿਹਾ ਪ੍ਰਬੰਧ ਕਰਕੇ ਰੱਖੋ ਜਿਹਦੇ ਨਾਲ ਤੁਸੀਂ ਖੁਦ ਇਸ ਆਫਤ ਤੋਂ ਬਚ ਸਕੋ, ਕਿਉਂਕਿ ਪਤਾ ਨਹੀਂ ਹੁੰਦਾ ਮਿੰਟ 'ਚ ਕਿਤੇ ਨਾ ਕਿਤੇ ਜਾ ਕੇ ਅੱਗ ਲੱਗ ਜਾਂਦੀ ਆ। ਤੁਹਾਨੂੰ ਪਤਾ ਹਵਾ ਵੀ ਚੱਲ ਰਹੀ ਹੈ, ਇੰਨਾ ਕੁ ਕਿਣਕਾ ਵੀ ਉੱਡ ਕੇ ਦੂਜੇ ਪਾਸੇ ਚਲਾ ਗਿਆ, ਉੱਥੇ ਵੀ ਅੱਗ ਲੱਗ ਜਾਂਦੀ ਹੈ। ਸੋ ਇਸ ਚੀਜ਼ ਲਈ ਕਾਫੀ ਅਲਰਟ ਰਹੋ ਜਦੋਂ ਤੱਕ ਆਪਣੀਆਂ ਫਸਲਾਂ ਖੇਤਾਂ 'ਚ ਨੇ, ਜਦੋਂ ਤੱਕ ਘਰ ਦਾਣੇ ਨਹੀਂ ਆਉਂਦੇ ਆਪਣੇ। ਬਾਕੀ ਰੱਬ ਵੀ ਕਈ ਦਿਨਾਂ ਤੋਂ ਆਹ ਕੀ ਕਹਿੰਦੇ ਆ, ਕਦੇ ਹਨੇਰੀ ਲੈ ਆਉਂਦਾ, ਕਦੇ ਮੀਂਹ ਆ ਜਾਂਦਾ। ਚਲੋ ਹੁਣ ਰੱਬ ਦੇ ਅੱਗੇ ਤਾਂ ਪਾੜ ਨਹੀਂ ਸਕਦੇ ਹਨਾ, ਆਪਾਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਵੀ ਰੱਬ ਜੀ ਹਲੇ ਥੋੜਾ ਦਿਨ ਠਹਿਰ ਜਾਓ। ਬਾਕੀ ਜੀ ਤੁਸੀਂ ਸਾਰੇ ਧਿਆਨ ਰੱਖੋ ਹਨਾ, ਜਿਹੜੀਆਂ ਚੀਜ਼ਾਂ ਦਾ ਆਪਣਾ ਨੁਕਸਾਨ ਹੈਗਾ। ਚਲੋ ਬਾਕੀ ਆਪਾਂ ਜਾ ਰਹੇ ਹਾਂ, ਮੇਰੇ ਨਾਲ ਇਸ ਟਾਈਮ ਹੈਗੇ ਨੇ Satta Sanauria ਬੈਠਾ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਬਾਈ ਆਪਣਾ, ਇਹ ਆ ਬੈਠਾ ਅੱਗੇ ਬਾਈ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਜਿਹੜੇ ਜਿਹੜੇ ਦੇਖ ਰਹੇ ਆ।
ਹੁਣ ਆਪਾਂ ਸੱਤੇ ਦੇ ਵਿਚਾਰ ਵੀ ਜਾਣ ਲੈਂਦੇ ਆ।
ਆਪਣੇ ਵੀ ਇਹੀ ਵਿਚਾਰ ਆ ਜੀ ਵੀ ਆਪਣੇ ਸਾਰਾ ਅਨਾਜ ਬਚੇ, ਆਪਣੇ ਘਰਾਂ ਆਵੇ, ਹਰ ਇੱਕ ਦੇ ਘਰ ਚੁੱਲ੍ਹਾ ਤਪਦਾ ਹੋਵੇ ਹੈ ਜੀ, ਤੇ ਹਰ ਇੱਕ ਨੂੰ ਖਾਣ ਨੂੰ ਮਿਲੇ। ਤਾਂ ਇਸ ਕੇ ਵਾਸਤੇ ਆਪਾਂ ਨੇ ਚਵੱਚੇ ਭਰ ਕੇ ਰੱਖੋ, ਜਿੰਨਾ ਕੁ ਪਾਣੀ ਕੋਈ ਖਾਲ ਭਰ ਲਓ, ਜਿੱਥੇ ਤੱਕ ਭਰ ਸਕਦੇ ਆ। ਬਾਕੀ
ਤੇ ਇੱਧਰ ਆਪਣੇ ਇੱਕ ਹੋਰ ਵੀਰ ਜੀ ਨੇ, ਜੇ ਆਪਣੇ ਵਿਚਾਰ ਦੇਣਾ ਚਾਹੋ। ਵੈਸੇ ਇਹ ਤਾਂ ਮੂੰਹ ਬੰਦ ਕਰੀ ਬੈਠੇ ਨੇ ਵੀ ਮੈਨੂੰ ਪੁੱਛ ਨਾ ਲੈਣ।
ਇਹ ਗੱਡੀ ਚਲਾ ਰਹੇ ਆ, ਇਹਨਾਂ ਨੇ ਆਪਾਂ ਨੇ ਬੁਲਾਣਾ ਵੀ ਨਹੀਂ ਬਹੁਤਾ ਹੈਗਾ।
ਹਾਂ, ਇਹਨਾਂ ਦਾ ਧਿਆਨ ਨਹੀਂ ਆਪਾਂ ਭਟਕਾਣਾ ਕਿਤੇ, ਆਪਾਂ ਨੂੰ ਕਿਤੇ ਹੋਰ ਲੈ ਜਾਣਾ।
ਹਾਂ ਹਾਂ ਹਾਂ, ਕਿਉਂਕਿ ਡਰਾਈਵਿੰਗ ਰੂਲ ਵੀ ਆਪਾਂ ਨੇ ਥੋੜੇ ਜਿਹੇ ਆਪਣੇ ਦੇਖਣੇ ਆ।
ਇਹਨਾਂ ਨਾਲ ਬਾਅਦ ਚ ਗੱਲ ਕਰਾਂਗੇ। ਹਾਂ, ਕਿਉਂਕਿ ਇਹ ਡਰਾਈਵਿੰਗ ਕਰ ਰਹੇ ਨੇ, ਡਰਾਈਵਿੰਗ ਕਰਦੇ ਤੁਹਾਨੂੰ ਪਤਾ ਹੈ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਅੱਗੇ, ਹਨਾ, ਗੱਡੀ ਤੇ ਸੌ ਚੀਜ਼ ਆ ਜਾਂਦੀ ਹੈ, ਮਾੜਾ ਜਿਹਾ ਧਿਆਨ ਪਾਸੇ ਹੋਇਆ ਤੇ ਬੰਦਾ ਪਾਸੇ ਹੋ ਜਾਂਦਾ।
ਹਾਂਜੀ ਹਾਂ।
ਸੋ ਆਪਾਂ ਨੇ ਇਹ ਗੱਲ ਤਾਂ ਕਰਨੀ ਨਹੀਂ ਹੈਗੀ, ਆਪਾਂ ਨੇ ਉਹਨੂੰ ਡਿਸਟਰਬ ਨਹੀਂ ਕਰਦੇ, ਜਿਹੜੀ ਭਕਾਈ ਆਪਾਂ ਆਪ ਹੀ ਮਾਰ ਲੈਂਦੇ ਹਾਂ, ਹੋਰ ਕੀ ਕਰੀਏ।
ਹੂੰ ਹੂੰ।
ਸੱਤੇ, ਤੂੰ ਵੀ ਕੋਈ ਗੱਲਬਾਤ ਸੁਣਾ ਦੇ।
ਬਸ ਗੱਲਬਾਤ ਦਾ ਮੈਨੂੰ ਕੋਈ ਟੌਪਿਕ ਨਹੀਂ ਸੁੱਝ ਰਿਹਾ।
ਐਨੇ ਤਾਂ ਟੌਪਿਕ ਨੇ ਤੇਰੇ ਕੋਲ, ਸੁਣਾ ਦੇ ਕੋਈ ਗੱਲਬਾਤ।
ਜੇ ਟੌਪਿਕ ਆ ਫਿਰ ਇੱਕ ਸਟੋਰੀ ਸੁਣਾਦਾ, ਸਟੋਰੀ ਸੁਣਾਦਾ, ਸਟੋਰੀ।
ਹਾਂ ਹਾਂ, ਸੁਣਾ ਦੇ, ਸੁਣਾ ਦੇ,
ਅੱਛਾ ਲੈ ਫਿਰ ਜ਼ਿਮੀਂਦਾਰਾਂ ਦੀਆਂ ਗੱਲਾਂ ਹੋ ਰਹੀਆਂ, ਆਪਾਂ ਜ਼ਿਮੀਂਦਾਰਾਂ ਦੀ ਉਹ ਸੁਣਾਉਂਦੇ ਆ।
ਸੁਣਾ ਦੇ।
ਕਹਿੰਦਾ ਵੀ ਇੱਕ ਜ਼ਿਮੀਂਦਾਰ ਬੜੇ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਜਿਹਾ ਕਰਦਾ ਸੀਗਾ।
ਅੱਛਾ।
ਹਾਂ, ਮੈਂ ਵੀ ਕਿਤੋਂ ਪੜ੍ਹੀ ਆ ਇਹ ਕਹਾਣੀ।
ਹੂੰ।
ਤੇ ਉਹ ਉਸ ਨੂੰ ਇੱਕ ਬੰਦੇ ਨੇ ਕਿਹਾ ਵੀ ਫਲਾਣੀ ਥਾਂ ਤੇ ਨਾ ਜਾ ਕੇ ਕਾਫੀ ਵਧੀਆ ਜ਼ਮੀਨ ਆ, ਉਪਜਾਊ ਜ਼ਮੀਨ ਆ, ਵੀ ਉੱਥੇ ਤੈਨੂੰ ਬਹੁਤ ਇੱਕ ਸਿਸਟਮ ਦੇ ਨਾਲ ਸਸਤੀ ਜ਼ਮੀਨ ਮਿਲ ਜਾਏਗੀ।
ਅੱਛਾ। ਅੱਛਾ।
ਜੇ ਤੂੰ ਮੇਰੀ ਗੱਲ ਮੰਨੇ, ਤੂੰ ਮਾਲਾ ਮਾਲ ਹੋ ਜਾਏਗਾ, ਬਿਜ਼ਨਸਮੈਨ ਬਣ ਜਾਏਗਾ, ਵੱਡਾ ਸ਼ਾਹੂਕਾਰ ਬਣ ਜਾਏਗਾ।
ਹੂੰ।
ਉਹ ਕਹਿੰਦਾ ਚੱਲ ਠੀਕ ਆ। ਸਲਾਹ ਕਰਕੇ ਜੀ ਉਸ ਦਲਾਲ ਦੇ ਨਾਲ ਤੁਰ ਪਿਆ। ਉਹ ਸੀਗੀ ਜਿਹੜੀ ਜਗ੍ਹਾ ਉੱਥੇ ਦਾ ਜੇ ਮਤਲਬ ਕਿ ਇੱਕ ਅਸੂਲ ਸੀਗਾ
ਹੂੰ। ਅੱਛਾ।
ਉਸ ਜਗ੍ਹਾ ਦਾ, ਇੱਕ ਅਸੂਲ ਸੀਗਾ ਵੀ ਜਿਹੜਾ ਬੰਦਾ ਜ਼ਮੀਨ ਲਵੇਗਾ ਉਹ ਇਸ ਥਾਂ ਤੋਂ ਤੁਰਨਾ ਸ਼ੁਰੂ ਕਰੇਗਾ ਤੇ ਜਿੱਥੇ ਤੱਕ ਉਹ ਤੁਰ ਕੇ ਵਾਪਸ ਆ ਜਾਏਗਾ ਸ਼ਾਮ ਤੱਕ, ਉਨੀ ਜ਼ਮੀਨ ਉਸ ਬੰਦੇ ਦੀ ਹੋ ਜਾਏਗੀ।
ਹੂੰ। ਅੱਛਾ, ਵੀ ਜਿੱਥੇ ਜ਼ਮੀਨ ਦਾ ਸੌਦਾ ਹੋਣਾ ਸੀ ਵੀ ਉੱਥੇ ਤੋਂ ਲੈ ਕੇ ਜਿੰਨੀ ਜ਼ਮੀਨ ਦੇ ਆਲੇ ਦੁਆਲੇ ਘੁੰਮ ਸਕਦਾ ਓਨੀ ਜ਼ਮੀਨ ਉਹਨੂੰ ਸ਼ਾਮ ਤੱਕ ਮਿਲੂਗੀ।
ਹਾਂ, ਵੀ ਘੇਰਾ ਬਣਾ ਲਏ ਉਸ ਜ਼ਮੀਨ ਦੇ ਦੁਆਲੇ ਵੀ
ਸ਼ਾਮ ਤੱਕ ਵੀ ਜਿੰਨੀ ਤੱਕ ਕਵਰ ਕਰਤੀ ਓਨੀ ਜ਼ਮੀਨ ਲੈ ਸਕਦਾ ਉਹ।
ਹਾਂ, ਵੀ ਉਨਾ ਟੱਕ ਤੇਰਾ ਹੋ ਗਿਆ।
ਠੀਕ ਹੈ। ਠੀਕ ਹੈ।
ਵੀ ਬਾਕੀ ਜੇ ਤੂੰ ਨਾ ਪਹੁੰਚ ਸਕਿਆ ਫੇਰ ਤੈਨੂੰ ਕੁਝ ਨਹੀਂ ਮਿਲਦਾ, ਫੇਰ ਤੇਰਾ ਜਿਹੜਾ ਲਾਇਆ ਹੋਇਆ ਪੈਸਾ ਉਹਦੇ ਵਿੱਚ ਇਨਵੈਸਟ ਕੀਤਾ ਉਹ ਵੀ ਖਤਮ ਹੈ।
ਠੀਕ ਹੈ। ਲੈ ਵੀ ਗੱਲ ਧਿਆਨ ਨਾਲ ਸੁਣਿਓ, ਗੱਲ ਬਹੁਤ ਵਧੀਆ ਇਹ। ਹਾਂ ਬਾਈ, ਦੱਸ ਅੱਗੇ।
ਵੀ ਇੰਨਾ ਇੰਨਾ ਪੈਸਾ ਤੈਨੇ ਇਨਵੈਸਟ ਕਰਨਾ, ਜਿੱਥੇ ਤੱਕ ਜਾਏਗਾ ਇੱਕ ਕਿਸਮ ਦਾ ਉਹ ਐਂਟਰੀ ਪਾਸ ਹੋ ਗਿਆ ਸਮਝ ਲੈ, ਕੁਝ ਵੀ ਲਾ ਲਓ, ਵੀ ਉਹਨਾਂ ਤੱਕ ਤੈਨੂੰ ਮਿਲ ਜੇਗਾ ਉਹ।
ਹਾਂ ਹਾਂ। ਠੀਕ ਹੈ।
ਉਹ ਕਹਿੰਦਾ ਠੀਕ ਆ ਜੀ। ਚਲੋ ਜੀ, ਸੂਰਜ ਡੁੱਬਣ ਦੇ ਪਹਿਲਾਂ ਪਹਿਲਾਂ ਵਾਪਸ ਆਉਣਾ ਸੀਗਾ।
ਅੱਛਾ।
ਉਹ ਤੁਰ ਪਿਆ ਸਵੇਰੇ ਆਪਣਾ ਰੋਟੀ ਪਾਣੀ ਬੰਨ ਕੇ ਨਾਲ, ਤੁਰੀ ਗਿਆ, ਤੁਰੀ ਗਿਆ, ਤੁਰੀ ਗਿਆ। ਜਿਉਂ ਜਿਉਂ ਅੱਗੇ ਜਾਈ ਜਾਵੇ, ਅੱਗੇ ਹੋਰ ਉਪਜਾਊ ਜ਼ਮੀਨ ਦਿਖ ਗਈ। ਜਦੋਂ ਉਹਨੂੰ ਦੇਖੀ, ਉਹ ਕਹਿੰਦਾ ਵੀ ਹੋਰ ਅੱਗੇ ਚੱਲਾਂ, ਵੀ ਉਪਜਾਊ ਜ਼ਮੀਨ ਕੰਮ ਦੀ ਆ। ਹੋਰ ਅੱਗੇ ਗਿਆ, ਉਸ ਤੋਂ ਵੀ ਵਧੀਆ ਟੱਕ ਆ ਗਿਆ ਜ਼ਮੀਨ ਦਾ।
ਅੱਛਾ।
ਉਹ ਹੋਰ ਤੁਰੀ ਗਿਆ, ਤੁਰੀ ਗਿਆ, ਉਹਦਾ ਦੁਪਹਿਰ ਹੋ ਗਈ। ਫਿਰ ਅੱਗੇ ਜਦ ਕਹਿੰਦੇ ਆ ਵੀ ਲਾਲਚ ਆ ਜਿਹੜਾ, ਇਹ ਮੁੱਕਦਾ ਨਹੀਂ ਹੈਗਾ।
ਲਾਲਚ ਬੁਰੀ ਬਲਾ ਹੈ।
ਹਾਂ, ਉਹ ਦੁਪਹਿਰ ਹੋ ਗਈ ਉਸਨੂੰ, ਮਤਲਬ ਕਿ ਉਸਨੇ ਵਾਪਸ ਵੀ ਆਣਾ ਸੀਗਾ, ਪਰ ਲਾਲਚ ਕਰ ਬੈਠਿਆ। ਕਹਿੰਦਾ ਹੋਰ ਅੱਗੇ ਥੋੜਾ ਜਿਹਾ ਉਪਜਾਊ ਜ਼ਮੀਨ, ਥੋੜਾ ਹੋਰ ਘੇਰਾ ਮਾਰ ਲਾਂ ਵੀ ਜ਼ਿਆਦਾ ਟੱਕ ਬਣ ਜਾਏਗਾ।
ਵੀ ਜਾਂਦੇ ਹੋਏ ਤਾਂ ਭੱਜ ਕੇ ਲੰਘ ਜੂ।
ਹਾਂ, ਵੀ ਜਾਂਦੇ ਹੋਏ ਤਾਂ ਦੌੜ ਕੇ ਜਾਣਾ, ਭੱਜ ਜਾਣਾ।
ਹਾਂ।
ਤੇ ਅੱਗੇ ਜਾਣ ਦੇ ਚੱਕਰ 'ਚ ਉਹਨੇ ਦੇਖਿਆ ਵੀ ਰੋਟੀ ਬਣ ਰਹੀ ਆ, ਮੇਰੇ ਨਾਲ ਪਾਣੀ ਵੀ ਆ, ਵੀ ਇਹ ਇਹਨਾਂ ਦਾ ਵੀ ਕਾਫੀ ਵਜਨ ਆ। ਉਹਨੇ ਰੋਟੀ ਪਾਣੀ ਵੀ ਉੱਥੇ ਰੱਖਤਾ, ਕਹਿੰਦਾ ਇਹ ਵਜਨ ਘਟੂਗਾ, ਮੈਂ ਹੋਰ ਹੌਲਾ ਹੌਲਾ ਭੱਜੂਗਾ ਅੱਗੇ। ਤੇ ਹੋਰ ਅੱਗੇ ਚਲਾ ਗਿਆ ਜੀ। ਜਦੋਂ ਹੋ ਗਈ ਸ਼ਾਮ, ਉਹ ਦੇਖੇ ਵੀ ਹੁਣ ਯਾਰ ਵਾਪਸ ਵੀ ਮੁੜਨਾ, ਵੀ ਸੂਰਜ ਡੁੱਬਣ ਦੇ ਪਹਿਲਾਂ ਪਹਿਲਾਂ ਪਹੁੰਚਣਾ। ਉੱਥੋਂ ਜੂੰ ਦੌੜਿਆ ਜੀ, ਜੂੰ ਦੌੜਿਆ, ਹਫ ਗਿਆ। ਪਹਿਲਾਂ ਤਾਂ ਤੁਰ ਕੇ ਜਾ ਰਿਹਾ ਸੀਗਾ ਹੌਲੇ ਹੌਲੇ, ਹੁਣ ਜਦੋਂ ਦੌੜਿਆ ਹਫ ਗਿਆ। ਅੱਗੋਂ ਖਾਲੀ ਪੇਟ ਆ, ਰੋਟੀ ਵੱਲ ਨਿਗਾਹ ਗਈ, ਰੋਟੀ ਵੀ ਨਹੀਂ ਹੈਗੀ ਉਹਦੇ ਕੋਲ, ਨਾ ਪਾਣੀ। ਹਫਦਾ ਹਫਦਾ ਦੌੜਦਾ, ਡਿੱਗਦਾ, ਢਹਿੰਦਾ, ਜਦੋਂ ਉਹ ਨੇੜੇ ਜੀ ਪਹੁੰਚਿਆ ਆਪਣੀ ਮੰਜ਼ਿਲ ਦੇ, ਬਾ ਉੱਥੇ ਜਾ ਕੇ ਉਹ ਡਿੱਗ ਪਿਆ। ਡਿੱਗਣ ਦੀ ਦੇਰ ਸੀਗੀ, ਉਹਦਾ ਮਤਲਬ ਕਿ
ਦਮ ਨਿਕਲ ਗਿਆ।
ਦਮ ਨਿਕਲ ਗਿਆ, ਉਹ ਗਿਆ, ਉਹ ਗਿਆ।
ਓਹੋ।
ਨਾ ਉਸ ਨੂੰ ਮਤਲਬ ਕਿ ਜ਼ਮੀਨ ਮਿਲੀ, ਨਾ ਕੋਈ ਰਾਮ ਦਾ ਨਾਮ ਰਿਹਾ। ਮਤਲਬ ਕਿ ਦੋਵੇਂ ਪਾਸੇ ਤੇ ਉਹ ਐਵੇਂ ਗਿਆ। ਪਰ ਗੱਲ ਆ ਬਈ ਜਿਹੜਾ ਲਾਲਚ ਆ ਨਾ, ਉਹ ਬੰਦੇ ਨੂੰ ਨਾ ਤਾਂ ਕੁਝ ਖਾਣ ਦਿੰਦਾ, ਨਾ ਪੀਣ ਦਿੰਦਾ। ਬਸ ਕਮਾਈ ਜਾਂਦਾ ਬੰਦਾ, ਕਮਾਈ ਜਾਂਦਾ, ਉਹ ਕਮਾਈ ਵੀ ਕੋਈ ਦੂਸਰਾ ਖਾ ਜਾਂਦਾ।
ਜਦੋਂ ਖਾਣ ਦੀ ਵਾਰੀ ਆਉਂਦੀ ਆ, ਉਦੋਂ ਬੰਦਾ ਡੈੱਡ ਹੋ ਜਾਂਦਾ।
ਹਾਂ ਜੀ ਹਾਂ। ਹੁਣ ਆਪਣਾ ਦੁਨੀਆ ਦੇ ਵੀ ਇਹੀ ਆ, ਕਮਾਈ ਜਾਂਦੇ ਆ, ਕਮਾਈ ਜਾਂਦੇ ਆ, ਕਮਾਈ ਜਾਂਦੇ ਆ।
ਇਹੀ ਗੱਲ ਹੈ।
ਕੁਝ ਬੰਦੇ, ਸਾਰੇ ਨਹੀਂ ਮੈਂ ਗੱਲ ਕਰ ਰਿਹਾ, ਇੰਨਾ ਕੁ ਕਮਾ ਲੈਂਦੇ ਆ, ਇੰਨੇ ਕੁ ਜ਼ਿਆਦਾ ਬਿਜ਼ੀ ਹੁੰਦੇ ਆ, ਉਹ ਕਹਿੰਦੇ ਆ ਵੀ ਮੈਂ ਪਹਿਲਾਂ ਪੈਸਾ ਕਮਾ ਲਾਂ, ਫਿਰ ਐਨ ਬੈਠ ਕੇ ਖਾਵਾਂਗੇ ਆਰਾਮ ਤੇ।
ਹੂੰ।
ਜਦੋਂ ਬੈਠ ਕੇ ਖਾਣ ਦੀ ਵਾਰੀ ਆਉਂਦੀ ਆ, ਐ ਨਹੀਂ ਪਤਾ ਵੀ ਕਿਸੇ ਨੂੰ ਕੋਈ ਅਟੈਕ ਹੋ ਗਿਆ, ਕਿਸੇ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੋ ਗਈ, ਕਿਸੇ ਨੂੰ ਕੁਝ ਹੋ ਗਿਆ, ਉਹ ਬੰਦਾ ਤੇ ਜ਼ਿੰਦਗੀ ਮਾਣ ਨਹੀਂ ਸਕਦਾ।
ਸਹੀ ਗੱਲ ਹੈ।
ਸੋ ਇਹ ਗੱਲ ਆ ਵੀ ਨਾਲ ਨਾਲ ਜ਼ਿੰਦਗੀ ਮਾਣੀ ਜਾਂਦੀ ਆ। ਜਿਹੜਾ ਸਮਾਂ ਹੀ ਲੰਘ ਗਿਆ, ਹੋਰ ਕਦੋਂ ਮਿਲੇਗਾ ਤੁਹਾਨੂੰ ਸਮਾਂ ਗੁਜ਼ਾਰਨ ਵਾਸਤੇ?
ਸਹੀ ਗੱਲ ਆ।
ਸਮਾਂ ਤਾਂ ਆਹੀ ਮਿਲਿਆ ਹੋਇਆ। ਸੋ ਇਹ ਭੁਲੇਖਾ ਨਹੀਂ ਬੰਦੇ ਨੂੰ ਰੱਖਣਾ ਚਾਹੀਦਾ। ਆਮਦਨ ਦੇ ਹਿਸਾਬ ਨਾਲ ਆਪਣਾ ਗੁਜ਼ਾਰੇ ਰੱਖੋ, ਖਰਚੇ ਕੰਟਰੋਲ ਕਰਕੇ ਰੱਖੋ ਤੇ ਆਪਣੇ ਵਾਸਤੇ ਥੋੜਾ ਜਿਹਾ ਟਾਈਮ ਕੱਢੋ, ਹੱਸੋ, ਖੇਡੋ, ਖਾਓ।
ਲੈ ਵੀ ਸੱਤੇ ਨੇ ਗੱਲ ਬਹੁਤ ਸੋਹਣੀ ਸੁਣਾਈ ਹੈ, ਸਾਰਿਆਂ ਨੂੰ ਵਧੀਆ ਲੱਗੀ ਹੋਊਗੀ, ਮੈਨੂੰ ਪਤਾ ਸਮਝ ਆ ਗਈ ਹੋਏਗੀ। ਸਹੀ ਗੱਲ ਹੈ, ਅੱਜ ਕੱਲ ਹਰ ਬੰਦਾ ਭੱਜੋ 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 ਦੌੜ ਲੱਗੀ ਹੋਈ ਆ। ਹਰ ਕੋਈ ਚਾਹੁੰਦਾ ਮੈਂ ਸਾਰੀ ਦੁਨੀਆ ਦਾ ਪੈਸਾ ਇਕੱਠਾ ਕਰ ਲਾਂ, ਉਹਦੇ ਹਿੱਸੇ ਦਾ ਵੀ ਚੱਕ ਲਾਂ, ਉਹਦਾ ਵੀ ਕਰ ਲਾਂ, ਉਹਦਾ ਵੀ ਕਰ ਲਾਂ, ਪਰ ਉਸ ਪੈਸੇ ਦੇ ਚੱਕਰ 'ਚ ਨਾ ਇੰਨਾ ਹਫਿਆ ਫਿਰਦਾ ਬੰਦਾ, ਨਾ ਤਾਂ ਚੱਜ ਤਰ੍ਹਾਂ ਕਦੇ ਆਰਾਮ ਕਰਦਾ ਹੈ ਨਾ, ਨਾ ਚੱਜ ਤਰ੍ਹਾਂ ਕੋਈ ਰੋਟੀ ਖਾਂਦਾ। ਹੁਣ ਮੈਂ ਬਹੁਤਿਆਂ ਨੂੰ ਨਹੀਂ ਕਹਿੰਦੀ, ਕਈ ਵਾਰੀ ਸਾਨੂੰ ਐਦਾਂ ਹੀ ਹੁੰਦਾ, ਅਸੀਂ ਵੀ ਸ਼ੂਟ ਤੇ ਇੰਨੇ ਬਿਜ਼ੀ ਹੁੰਦੇ ਆ, ਅਸੀਂ ਕਹਿੰਦੇ ਚੱਲ ਰੋਟੀ ਸ਼ਾਮ ਨੂੰ ਇਕੱਠੀ ਖਾ ਲਾਂਗੇ, ਪਰ ਗਲਤ ਗੱਲ ਹੈ ਸਾਡੇ ਵਾਸਤੇ ਵੀ।
ਹੈ। ਸੋ ਸਾਰੇ ਇਸ ਗੱਲ ਦਾ ਧਿਆਨ ਰੱਖਿਆ ਕਰੋ, ਸਾਨੂੰ ਕੰਮ ਦਾ ਲਾਲਚ ਹੋ ਜਾਂਦਾ ਕਈ ਵਾਰੀ ਵੀ ਫਟਾਫਟ ਇਹ ਕੰਮ ਕਰ ਲਈਏ ਨਾ, ਬਾਅਦ ਚ ਆਰਾਮ ਨਾਲ ਬਹਿ ਕੇ ਰੋਟੀ ਖਾਵਾਂਗੇ, ਕਿਉਂਕਿ ਰੋਟੀ ਦਾ ਜਿਹੜਾ ਹੈਗਾ ਕੋਈ ਟਾਈਮ ਹੁੰਦਾ। ਜਦੋਂ ਕਹਿੰਦੇ ਇੱਕ ਵਾਰੀ ਭੁੱਖ ਮਰ ਜਾਂਦੀ ਆ, ਫਿਰ ਰੋਟੀ ਸਵਾਦ ਨਹੀਂ ਲੱਗਦੀ, ਹੈਨਾ? ਤੇ ਜਿੰਨਾ ਕੁ ਬੰਦਾ ਕਮਾਉਂਦਾ ਹੈ, ਉਹਦੇ ਵਿੱਚੋਂ ਆਪਣਾ ਥੋੜਾ ਬਹੁਤਾ ਸੇਵ ਕਰਕੇ ਬਾਕੀ ਆਪਣਾ ਥੋੜਾ ਬਹੁਤਾ ਨੂੰ ਘੁੰਮਣਾ ਫਿਰਨਾ ਵੀ ਚਾਹੀਦਾ, ਖਾਣਾ ਪੀਣਾ ਵੀ ਚਾਹੀਦਾ, ਹਨਾ?
ਬਾਕੀ ਪੈਸਾ ਤਾਂ ਉਹ ਹੈ ਜਿਹੜਾ ਖਰਚਿਆ ਜਾਵੇ।
ਹਾਂ।
ਜਿਹੜਾ ਪੈਸਾ ਨਹੀਂ ਖਰਚਿਆ ਜਾਂਦਾ, ਉਹ ਤਾਂ ਕਾਗਜ਼ ਹੈ ਸਮਝ ਲਓ।
ਉਹ ਤਾਂ ਕਿਸੇ ਕੰਮ ਦਾ ਹੀ ਨਹੀਂ ਹੈਗਾ ਆਪਣੇ।
ਉਹਨੂੰ ਆਪਾਂ ਪੀੜ੍ਹੀ ਦਰ ਪੀੜ੍ਹੀ ਸਾਂਭੀ ਜਾਂਦੇ ਆ। ਪਹਿਲਾਂ ਆਪਾਂ ਸਾਂਭ ਲਿਆ, ਫਿਰ ਆਪਣੇ ਬੱਚੇ ਇਹੀ ਕੰਮ ਕਰਨ ਲੱਗ ਗਏ।
ਫ੍ਰੀ ਦੇ ਉਹ ਬੈਠੇ ਹੋਏ ਆ ਉਹਦੇ ਤੇ ਜੰਦਰਾ ਮਾਰ ਕੇ, ਕੀ ਕਹਿੰਦੇ ਆ ਉਹਨੂੰ, ਸਾਂਭਣ ਵਾਸਤੇ ਹੀ, ਜਿਵੇਂ ਪਤਾ ਖਜ਼ਾਨਚੀ ਹੁੰਦਾ।
ਅੱਗੇ ਨੂੰ ਅੱਗੇ ਨੂੰ ਬੱਚੇ ਸਾਂਭ ਲੈਂਦੇ ਆ, ਉਸ ਤੋਂ ਬਾਅਦ ਪੋਤੇ ਸਾਂਭ ਲੈਂਦੇ ਆ।
ਖਰਚਣਾ ਨਹੀਂ, ਕਰਨਾ ਨਹੀਂ।
ਇਸ ਤਰ੍ਹਾਂ ਹੀ ਇਹ ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਰਹਿੰਦਾ।
ਹਾਂ, ਇਹਨੂੰ ਬਾਹਲਾ ਸਾਂਭਣ ਦੀ ਲੋੜ ਨਹੀਂ, ਇੰਨਾ ਕੁ ਸਾਂਭ ਲਓ, ਮਤਲਬ ਠੀਕ ਆ। ਮਤਲਬ ਸਾਂਭੋ, ਮੈਂ ਨਹੀਂ ਕਹਿੰਦੀ ਹੈਗੀ ਫਾਲਤੂ ਦੇ ਕੰਮਾਂ ਤੇ ਲਾ ਦਿਓ, ਮੇਰਾ ਕਹਿਣ ਦਾ ਉਹ ਮਤਲਬ ਨਹੀਂ ਕਿਤੇ ਤੁਸੀਂ ਕਹਿ ਦੋ ਮੈਡਮ ਗਲਤ ਸਲਾਹ ਦਿੰਦੀ ਆ। ਮੇਰੇ ਕਹਿਣ ਦਾ ਮਤਲਬ ਹੈ ਕਿ ਸਾਂਭੋ, ਪਰ ਇੰਨਾ ਵੀ ਨਹੀਂ ਕਿ ਆਪਣੀਆਂ ਜ਼ਰੂਰਤਾਂ ਵੀ ਖਤਮ ਕਰ ਲਓ। ਆਪਦੀਆਂ ਜ਼ਰੂਰਤਾਂ ਪੂਰੀਆਂ ਕਰੋ, ਜਿਹੜੀ ਚੀਜ਼ ਚਾਹੀਦੀ ਹੈ ਲਓ, ਫਿਰ ਉਸ ਤੋਂ ਬਾਅਦ ਜਿਹੜਾ ਬਚਦਾ ਉਹ ਸਾਂਭੋ, ਹੈਨਾ?
ਹਾਂਜੀ ਹਾਂ।
ਤੇ ਲੋ ਜੀ, ਗੱਲਾਂ ਬਾਤਾਂ ਹੋ ਗਈਆਂ ਬਹੁਤ। ਆਪਾਂ ਇਸ ਟਾਈਮ ਪਹੁੰਚ ਚੁੱਕੇ ਆ, ਅੱਧ ਕੁ ਦੇ ਵਿੱਚ ਪਹੁੰਚ ਗਈ ਆ ਮੈਂ।
ਹਾਂ, ਬਸ ਨੇੜੇ ਤੇੜੇ ਹੀ ਆ।
ਇੱਥੇ ਜਿੰਨੀਆਂ ਕਣਕਾਂ ਨੇ, ਇਹ ਤਕਰੀਬਨ ਵੱਢੀਆਂ ਹੋਈਆਂ ਨੇ ਮੇਰੇ ਸਾਹਮਣੇ ਜਿਹੜੀਆਂ ਮੈਂ ਦੇਖ ਰਹੀ ਹਾਂ। ਇੱਧਰ ਆ ਚਰੀ ਖੜੀ ਆ। ਤੇ ਅੱਜ ਮੀਂਹ ਦਾ ਹੈਗਾ ਜਿਹੜਾ ਮੌਸਮ ਹੈਗਾ, ਇਹ ਨਹੀਂ ਪਤਾ ਜਦੋਂ ਇਧਰੋਂ ਮੈਂ ਪ੍ਰੋਗਰਾਮ ਸਟਾਰਟ ਕਰਾਂ, ਉਧਰੋਂ ਮੀਂਹ ਆ ਜਾਵੇ। ਮੌਸਮ ਤੁਸੀਂ ਦੇਖ ਰਹੇ ਆ, ਥੋੜਾ ਜਿਹਾ ਖਰਾਬ ਹੀ ਆ। ਇਹ ਨਹੀਂ ਪਤਾ ਮੈਂ ਕਿਹਾ ਜਦੋਂ ਮੈਂ ਪ੍ਰੋਗਰਾਮ ਸਟਾਰਟ ਕਰਾਂ, ਉਧਰੋਂ ਰੱਬ ਸਟਾਰਟ ਹੋ ਜਾਵੇ, ਮੀਂਹ ਆ ਜਾਵੇ। ਵੈਸੇ ਇੱਕ ਹੋਰ ਦੱਸਦੀ ਹਾਂ, ਅੱਜ ਮੈਂ ਜਿੱਥੇ ਚੱਲੀ ਆ ਨਾ, ਇਸ ਥਾਂ ਮੈਂ ਜਿੰਨੇ ਪ੍ਰੋਗਰਾਮ ਕੀਤੇ ਨੇ, ਤਕਰੀਬਨ ਕਈ ਵਾਰੀ ਮੇਰੇ ਨਾਲ ਇੱਕ ਅੱਧਾ ਹੀ ਪ੍ਰੋਗਰਾਮ ਹੋਇਆ ਹੋਏਗਾ ਜਦੋਂ ਮੀਂਹ ਨਾ ਪਿਆ ਹੋਵੇ। ਨਹੀਂ, ਜਦੋਂ ਵੀ ਮੈਂ ਇੱਥੇ ਪ੍ਰੋਗਰਾਮ ਕਰਨ ਜਾਂਦੀ ਆ, ਆਲਵੇਜ਼ ਮੀਂਹ ਆਉਂਦਾ ਹੀ ਆਉਂਦਾ ਹੈ। ਮੇਰਾ ਪ੍ਰੋਗਰਾਮ ਰੋਕਦਾ ਹੀ ਰੋਕਦਾ ਹੈ। ਬਹੁਤ ਵਾਰੀ ਹੋ ਲਿਆ ਮੇਰੇ ਨਾਲ, ਪਰ ਅੱਜ ਦੇਖਦੇ ਹਾਂ ਅੱਜ ਕੀ ਹੁੰਦਾ ਹੈ, ਹੈਨਾ? ਚਲੋ ਜੀ, ਬਾਕੀ ਫੇਰ ਕਰਦੇ ਹਾਂ ਆਪਾਂ ਗੱਲ, ਹੈਨਾ?
ਹਾਂਜੀ ਹਾਂ।